ਅਹ ਟੀਮ ਡਿਸਟ੍ਰਿਕਟ ਪੁਲਿਸ ਮੁਕਸਰ ਵੱਲੋਂ ਸੀਆਈਏ ਦੀ ਟੀਮ ਨੇ ਸਪੈਸਿਫਿਕ ਤੇ ਕ੍ਰੈਡੀਬਲ ਇਨਪੁਟਸ ਡਿਵੈਲਪ ਕੀਤੀ ਤੇ ਉਸਤੇ ਫੋਲੋਅ ਅਪ ਕੀਤਾ ਗਿਆ ਤਾਂ ਉਸਦੇ ਬੇਜਤੇ ਪ੍ਰੋਐਕਟਿਵ ਪ੍ਰੋਂਪਟ ਤੇ ਪ੍ਰੋਫੈਸ਼ਨਲ ਪੁਲਿਸਿੰਗ ਕਰਦੇ ਹੋਏ ਤਿੰਨ ਜੋ ਹੈ ਅਕਿਊਜ਼ ਦੀ ਗ੍ਰਿਫਤਾਰੀ ਕੀਤੀ ਗਈ ਹੈ ਜਿਨਾਂ ਤੇ 700 ਗ੍ਰਾਮ ਹੈਰੋਇਨ ਦੀ ਤਾਂ ਇੱਕ ਗੱਡੀ ਦੀ ਰਿਕਵਰੀ ਹੋਈ ਹੈ ਇਹ ਤਿੰਨੋਂ ਹੀ ਜੋ ਅਕਿਊਜ਼ਡ ਹੈਗੇ ਉਹਨਾਂ ਤੇ ਮਲਟੀਪਲ ਐਫਆਈਆਰਸ ਪਹਿਲਾਂ ਐਨਡੀਪੀਐਸ ਦੀ ਆਰਮ ਸੈਕਟ ਦੀ ਤੇ ਦੂਸਰੀ ਲੜਾਈ ਝਗੜੇ ਦੀ ਵੀ ਹੈਗੇ ਆ ਤੇ professionl ਤਰੀਕੇ ਦੇ ਪੁਲਿਸ ਨੇ ਤਫਤੀਸ਼ ਇਸਤੇ ਕੀਤੀ ਲੈਡ ਬਾਈ ਡੀਐਸਪੀ ਡੀ ਐਂਡ ਟੀਮ ਸੀਆਈਏ ਉਹਨਾਂ ਨੇ ਸਸਪੈਕਟਸ ਨੂੰ ਟਰੈਕ ਕੀਤਾ ਤੇ ਉਸ ਦੇ ਬੇਸ ਤੇ ਕ੍ਰੈਡੀਬਿਲਟੀ ਵਾਈਜ਼ ਇਨਫੋਰਮੇਸ਼ਨ ਨੂੰ ਹੋਰ ਪ੍ਰੋਸੈਸ ਕੀਤਾ ਗਿਆ ਉਸ ਦੇ ਬੇਸ ਤੇ ਫਿਰ ਇੱਕ ਸਸਪੈਕਟ ਵਾਹਨ ਦੀ ਚੈਕਿੰਗ ਕੀਤੀ ਗਈ ਤੇ ਉਸ ਤੇ ਰਿਕਵਰੀ ਹੋਈ ਹੈ ਜੀ ਤੋਂ ਇਸਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਪੁਰਾਣੇ ਵੀ ਡਰੱਗਸ ਤੇ ਤੇ ਵੈਪਨਸ ਵਾਲੇ ਕੇਸਿਸ ਤੇ ਇਨਵੋਲਡ ਸੀਗੇ ਤੇ ਇਨਾਂ ਦੀ ਫਰਦਰ ਬੈਕਵਰਡ ਲਿੰਕੇਜ ਇਸ ਤੇ ਵੀ

ਤੋ ਇਸਤੇ ਮਲਟੀਪਲ ਲੈਵਲ ਤੇ ਫੀਡਬੈਕ ਤੇ ਇਨਪੁਟਸ ਆਂਦੀਆਂ ਹੈ ਕਿ ਕੋਈ ਪੁਰਾਣੀ ਤਫਤੀਸ਼ ਤੇ ਕੋਈ ਪੁਰਾਣੇ ਜੇ ਮੁਕਦਮੇ ਦਰਦ ਹੈ ਉਹਨਾਂ ਦਰਜੇ ਉਹਨਾਂ ਦੇ ਕੋਈ ਐਸੋਸੀਏਟਸ ਤੇ ਕੋਈ ਗਲ ਪੁਸ਼ਕਿਸ਼ਤੇ ਸਾਹਮਣੇ ਆਂਦੀ ਹੈ ਉਸ ਨੂੰ ਵੈਰੀਫਾਈ ਕੀਤਾ ਜਾਂਦਾ ਇੱਕ ਪ੍ਰੋਫੈਸ਼ਨਲ ਤਰੀਕੇ ਤੇ ਕੋਆਪਰੇਸ਼ਨਲ ਰੀਜ਼ਨ ਕਰਕੇ ਪਬਲਿਕ ਚ ਤੋ ਨਹੀਂ ਦੱਸੀ ਜਾ ਸਕਦੀ ਬਟ ਉਸ ਨੂੰ ਵਰਕਆਊਟ ਕੀਤਾ ਜਾਂਦਾ ਹੈ ਉਸ ਦੇ ਬੇਸ ਤੇ ਫਿਰ ਅੱਗੇ ਕਾਰਵਾਈ ਕੀਤੀ ਜਾਂਦੀ ਹੈ ਤੋ ਇਸ ਕੇਸ ਚ ਵੀ ਪੁਰਾਣੇ ਜੋ ਸਸਪੈਕਟ ਸੀਗੇ ਪੁਰਾਣੇ ਜੋ ਡਰੱਗ ਟ੍ਰੇਡ ਤੇ ਕੋਈ ਇਨਵੋਲਵ ਸੀਗੇ ਉਹਨਾਂ ਨੂੰ ਰਡਾਰ ਚ ਰੱਖਿਆ ਗਿਆ ਕਨਸਟੈਂਟ ਸਰਵਲੈਂਸ ਸੀਆਈਏ ਵੱਲੋਂ ਰੱਖੀ ਗਈ ਉਸ ਤੇ ਬੇਸ ਤੇ ਤੇ ਰਾਤੀ ਰਿਕਵਰੀ ਹੋਈ ਹੈ ਦੀ ਤੋ ਮੁਖਸਰ ਜ਼ਿਲ੍ਹੇ ਦੇ ਪਿਛਲੇ ਕੁਝ ਟਾਈਮ ਤੋਂ ਅਗਰ ਦੇਖਦੇ ਆਂਗੇ ਤਾਂ ਕਾਫੀ ਅੱਛੀ ਰਿਕਵਰੀ 700 ਗ੍ਰਾਮ ਦੀ ਹੋਈ ਹੈਗੀ ਕਿਉਂਕਿ ਇੱਥੇ ਛੋਟੇ ਪੈਡਲਰ ਸੀ ਪਿਛਲੇ ਕੁਝ ਟਾਈਮ ਤੇ ਸਾਹਮਣੇ ਆ ਘਲ ਆ ਰਹੀ ਸੀਗੀ ਤੋ 700 ਗ੍ਰਾਮ ਦੀ ਕਮਰਸ਼ਲ ਕੁਆਂਟੀਟੀ ਆਫ ਹੈਰੋਇਨ ਦੀ ਰਿਕਵਰੀ ਤੇ ਵੀ ਆਰ ਹੋਪਫੁਲ ਕਿ ਇਸ ਤੇ ਬੈਕਵਰਡ ਲਿੰਕੇਜ ਤੇ ਤੇ ਬਾਕੀ ਵੀ ਜੋ ਲਾਰਜਰ ਡਰਗ ਡਿਸਟ੍ਰਿਬਿਊਸ਼ਨ ਚੇਨ ਹੈ ਉਸ ਤੇ ਜੋ ਇਨਵੋਲ ਹੈਗੇ ਬੰਦੇ ਉਹਨਾਂ ਤੇ ਵੀ ਐਕਸ਼ਨ ਹੋਵੇ ਮੁਹੱਜਤ ਕਾਫੀ ਵੱਡੀ ਬਿਲਕੁਲ ਵੀ ਅੱਜ ਵੀ ਹੋ ਰਹੀ ਹੈ ਤੇ ਪਹਿਲਾਂ ਜਿਹੜਾ ਜਿਹੜਾ ਬੋਲ ਰਹੀ ਮੈਂ ਕਾਫੀ ਇਸੇ ਕੰਮ ਕੀਤਾ ਕਾਫੀ ਨਸ਼ਾ ਘਟਾਇਆ ਨਹੀਂ ਪਰ ਫਿਰ ਵੀ ਕੋਈ ਅਸਰ ਨਹੀਂ ਅੰਦਰ ਨਹੀਂ ਸਾਡੇ ਲੋਕਾਂ ਨੂੰ ਦਾ ਜਿਹੜੇ ਵਸਨੀਕਾਂ ਤੇ ਇਹਨਾਂ ਨੂੰ ਕੀ ਕਰਨਾ ਨਹੀਂ ਮੈਂ ਲੋਕਾਂ ਨੂੰ ਤੁਹਾਡੇ ਮਾਧਿਅਮ ਤੇ ਤੇ ਪੁਲਿਸ ਵੱਲੋਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਲੋਕਾਂ ਦਾ ਸਹਿਯੋਗ ਤੇ ਸਪੋਰਟ ਜਦ ਮਿਲਦਾ ਹੈ ਤभी ਕਾਰਗੁਜ਼ਾਰੀ ਅੱਗੇ ਚਲਦੀ ਰਹਿੰਦੀ ਹੈ ਪਿਛਲੇ 5 ਮਹੀਨੇ ਤੋਂ ਦੇਖਿਏ ਮਾਨਯੋਗ ਸੀਐਮ ਸਾਹਿਬ ਵੱਲੋਂ ਡੀਜੀ ਸਾਹਿਬ ਵੱਲੋਂ ਕਨਸਟੈਂਟ

ਅਵੇਲੇਬਿਲਿਟੀ ਜਿਨ ਡਰਗ ਹੌਟਸਪੌਟਸ ਤੇ ਸੀਗੀਆਂ ਉੱਥੇ ਕਾਫੀ ਫਰਕ ਹੈਗਾ ਤੇ ਉੱਥੇ ਚਿੱਟੇ ਦੀ ਬਜਾਏ ਥੋੜਾ ਲੋਕੇ ਡਿਵੀਏਟ ਹੋ ਰਹੇ ਹੈਗੇ ਕਿਉਂਕਿ ਅਵੇਲੇਬਿਲਿਟੀ ਨਹੀਂ ਹੈ ਪੁਲਿਸ ਦੀ ਪੂਰੀ ਸਖਤੀ ਹੈਗੀ ਹੈ ਤੇ ਕੁਝ ਬੰਦੇ ਫਾਰਮੈਓਪੀਅਰਸ ਤੇ ਡਿਵੀਏਟ ਹੋਏ ਉਸ ਤੇ ਵੀ ਕੰਮ ਹੋਇਆ ਤੋਂ ਪਿਛਲੇ ਕੁਝ ਟਾਈਮ ਤੇ ਪ੍ਰੀਗਾਬਲਨ ਦੀ ਵੀ ਰਿਕਵਰੀਜ਼ ਕਾਫੀ ਮਾਤਰਾ ਤੇ ਹੋਈ ਹੈਗੀ ਰੀਸੈਂਟਲੀ ਇੱਕ ਕੇਸ ਚ 40000 ਦੇ ਕਰੀਬ ਜੋ ਪ੍ਰੀਗਾਬਲਨ ਕੈਪਸੂਲਸ ਦੀ ਰਿਕਵਰੀ ਹੋਈ ਹੈ तो ये काफी चीजें हैं वो मतलब वीकली बेसिस जैसे रिव्यू भी करते हैं तो पैटर्न जो चेंज हों कुछ एरियाज जिम्मे पिछे इनपुट मिली सी कि चिट्टे की अवेलेबिलिटी नहीं है तो लोग बाकी कोई जो पेन किलरस है उन्होंने एक हिट एंड ट्रायल तरीके से वो कर दिया तो जिते भी इनपुट आँदी उक्शन भी होंगे एट द सेम टाइम जो कोई एडिक्ट है कंज्यूमरस है ड्रग छना चाहते ਉਹ ਉਹਨਾਂ ਨੂੰ ਪੋਜੀਟਿਵਲੀ ਮੋਟੀਵੇਟ ਕੀਤਾ ਜਾਂਦਾ ਹੈ ਉਹਨਾਂ ਨੂੰ ਪ੍ਰੋਫੈਸ਼ਨਲ ਤਰੀਕੇ ਤੇ ਜੋ ਹੋਟ ਸੈਂਟਰਸ ਹੈ ਡੀ ਐਡਿਕਸ਼ਨ ਸੈਂਟਰਸ ਹੈ ਸਾਡੀ ਟੀਮ ਡੇ ਟੂ ਡੇ ਬੇਸ ਤੇ ਉਹਨਾਂ ਨੂੰ ਸਬ ਡਿਵੀਜ਼ਨਲ ਜੋ ਹਸਪੀਟਲਸ ਹੈਗੇ ਮੁਖਸਰ ਗਿੱਦੜਵਾ ਤੇ ਮਲੂਹ ਉੱਥੇ ਖਾਸ ਕਰ ਜੋ ਡੀ ਐਡਿਕਸ਼ਨ ਫੈਸਿਲਿਟੀ ਹੈਗੀ ਉੱਥੇ ਵੀ ਕਾਫੀ ਚੰਗਾ ਇੰਪੈਕਟ ਹੈਗਾ 200 ਦੇ ਕਰੀਬ ਜੋ ਹੈ ਡੀ ਐਡਿਕਸ਼ਨ ਫੈਸਿਲਿਟੀ ਤੇ ਐਡਿਕਟਸ ਨੂੰ ਉਸ ਚੀਜ਼ ਦਾ ਫਾਇਦਾ ਮਿਲਿਆ ਬਟ ਮੈਡੀਕਲ ਪਾਰਟ ਤੇ ਥੋੜਾ ਸਾ ਜੋ ਮੈਨੂੰ ਲੱਗਦਾ ਹੈਗਾ ਕਈ ਵਾਰ ਕੁਝ ਐਡਿਕਟਸ ਦੇ ਰਿਲੈਪਸ ਵੀ ਹੋ ਜਾਂਦੀ ਹੈ ਕਿ ਉਹਦੀ ਸਿਚੁਏਸ਼ਨ ਕੋਈ ਇਦਰ ਕੰਡਿਊਸਿਵ ਫੈਮਲੀ ਦੀ ਸਪੋਰਟ ਸਿਸਟਮ ਦੀ ਨਾ ਹੋਵੇ। ਤੋਂ ਮੈਂ ਤੁਹਾਡੇ ਰਾਹੀਂ ਤੋਂ ਇਹ ਹੀ ਕਹਿਣਾ ਚਾਹੁੰਦਾ ਕਿ ਲੋਕੀ ਜਦ ਇਸ ਕਲੈਕਟਿਵਲੀ ਐਫਰਟ ਕਰਨਗੇ ਪਿੰਡ ਲੈਵਲ ਤੇ ਜਾਂ ਜੋ ਵੀ ਲੋਕੈਲਿਟੀ ਲੈਵਲ ਤੇ ਨਾ ਸਪੋਰਟ ਬੇਸ ਰਹੇਗਾ ਤੋਂ ਇਸ ਪ੍ਰੋਪਰਲੀ ਸਿੱਧਾ ਇੱਕ ਸਾਂਝੇ ਤੌਰ ਤੇ ਹੱਲ ਵੀ ਹੋਏਗਾ। ਦੇਖੋ 2-3 ਪੈਰਾਮੀਟਰਸ ਜੋ ਨੋਟਿਸ ਚ ਆਏ ਹੈਗੇ ਆ ਕਿ ਜੋ ਪੁਰਾਣੇ ਜੋ ਡਰਗ ਹੌਟਸਪੌਟ ਜੋ ਲੋਕਾਂ ਨੂੰ एक चे तो काफी फर्क हैलमोस्ट नाइन परसेंट फर्क है बट अब इंटरशनल बॉर्डर के जो डिस्ट्रिकस है जिम्मे फिरोजपुर है फाजिलका है तो उडर के जो, तो जो चैलेंज है तो वह कॉन्सटेंटली उ मोनीटरिंग रखी जाती है उन्होंने राबता रखा जाता कि कोई भी सपलायर पैडलर जो इधर दपलाई चेन चुकी गल शमूलियत कोई आँदी है तो उससे थ्रेडवेर अभी तफतीश से चैक करते हैं बट इतर मतलब छोटेर छोटे इस तरह जो कंज्यूमर कम पैडलर है माड़ा मोटा जो खुद के लेवलर के उस तरह के भी चीज़ ज्यादा सामने आई है बड़े सप्लायर कोरियर टाइप वाली गलत इतनी इतनी सामने नहीं आई है बट ये जरूर है कि थोड़ी मैनीफेस्टेशन जो है वो चेंज होती रही जितनी अवेलेबिलिटी चीज़ की अगर फार्मियपैली अगर देखिए ਤੋ ਉਹ ਉੱਥੇ ਵੀ ਕਰੈਕਟ ਡਾਊਨ ਕੀਤਾ ਗਿਆ ਹੈ ਕੈਮੀ ਸ਼ਾਪਸ ਜਿੰਨੇ 150 ਦੇ ਕਰੀਬ ਕੈਮਿਸਟ੍ਰੋਪਸ ਵੀ ਚੈੱਕ ਕਰਾਈਆ ਹੈਗੀ ਤੋ ਉੱਥੇ ਵੀ ਡੈਟ੍ਰੈਂਟ ਐਕਸ਼ਨ ਰਹਾ ਹੈਗਾ ਹਣੇ ਤੱਕ ਚੈਕਿੰਗਸ ਹੁੰਦੀ ਰਹਿੰਦੀ ਹੈ ਤੋ ਫਿਰ ਕੋਈ ਇਸ ਚੀਜ਼ ਤੇ ਕੋਈ ਮੇਜਰਲੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਸਿਰਫ ਵੀ ਕਨਸਟੈਂਟ ਪਬਲਿਕ ਵੱਲੋਂ ਕੋਈ ਫੀਡਬੈਕ ਆਂਦੀ ਹੈ ਟੀਮ ਇਸ ਵੀ ਚੈੱਕ ਕਰਦੀ ਹੈ ਤੋ ਉਸ ਚ ਇਮਪ੍ਰੈਸ਼ਨ ਠੀਕ ਰਹਿੰਦਾ ਹੈ ਹਾਂ ਜੀ ਕਨਸਰਮ ਦੇ ਸਾਕੇ 3 ਗ੍ਰਾਮ 3 ਗ੍ਰਾਮ ਦੀ ਮੇਰੇ ਖਿਆਲ ਚ 300 ਐਮਜੀ ਦੀ ਫ੍ਰੀ ਫਾਰਮੂਲੇਸ਼ਨ ਆਂਦੀ ਹੈਗੀ ਤੋ ਉਸ ਚ ਦੀ ਤੋ ਉਹ ਟੈਕਨੀਕਲੀ ਐਂਡੀਪੀਐਸ ਚ ਕਵਰ ਨਹੀਂ ਹੁੰਦਾ ਤੋ ਉਹ ਬੀਐਨਐਸ ਤੇ ਹੀ ਹੁੰਦਾ ਹੈ ਪਰਚਾ ਬਟ ਸਟਿਲ ਉਸ ਚ ਪਰਚੇ ਦੇ ਡੈਟਰੈਂਸ ਤੋ ਹੈਗਾ ਠੀਕ ਹੈ ਅਜੀ